ਕਮਾਰ ਹੈਗਾ 8000 ਸਨਪ੍ਰੇਮ ਖੇਤਰੰਦਾ ਉਹਨੂੰ 18 ਤਰੀਕ ਨੂੰ ਪਿਛਲੀ ਨੂੰ ਆਈ ਸੀ ਜਿਹੜੀ ਫਰੋਤੀ ਦੀ ਔਰ ਉਹ ਰੈਲੈਕਟੈਂਸੀ ਦਾ ਪਰਚਾ ਦਰਜ ਕਰਾਣ ਤੇ ਬਟ ਅਸੀਂ ਲੱਗੇ ਹੋਏ ਸੀਗੇ ਨੰਬਰ ਨੂੰ ਲੈ ਕੇ ਜਰੂਰ ਟਰੈਕ ਕੀਤਾ ਜਾਂ ਵੀ ਕੌਣ ਹੋ ਸਕਦਾ ਉਹਦੇ ਚ ਕਾਫੀ ਜਿਹੜੀ ਸਾਨੂੰ ਕੱਲ ਉਹ ਪਰਸੋਂ ਉਹਦੇ ਚ ਪੀਸ ਰਜਿਸਟਰ ਪਰਸੂਇਟ ਕਰਕੇ ਕੀਤਾ ਕਿ ਤੁਸੀਂ ਕੇਸ ਜ਼ਰੂਰ ਰਜਿਸਟਰ ਕਰੋਗੇ ਯਾਨੀ ਉਹਨਾਂ ਨੂੰ ਡਰ ਸੀਗਾ ਵੀ ਮੇਰਾ ਨੁਕਸਾਨ ਹੋ ਜੂਗਾ ਜਿਆਦਾ ਤੌਰ ਤੇ ਪਤਾ ਲੱਗ ਜਾਏਗਾ ਪੱਤਾ ਸੀ ਉਹਨਾਂ ਨੂੰ ਸਿਕਿਉਰ ਕਰ ਲਿਆ ਸੀ ਔਰ ਪਰਚਾ ਦਰਜ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਜਿਹੜੀ ਹੈ ਇੱਕ ਕਾਲ ਆਈ ਸੀਗੀ ਤਾਂ ਟਾਈਮ ਫਿਕਸ ਕਰ ਲਿਆ ਗਿਆ ਸੀ ਕਿ ਤੁਸੀਂ ਦੱਸੋ ਵੀ ਪੈਸੇ ਕਿੱਥੇ ਲੈਣੇ ਹਨ ਤੇ ਪੋਲ ਡਰੇਨ ਜਿਹੜਾ ਖੇਮ ਕਰਨ ਹੈਗਾ ਉੱਥੇ ਇਹਨਾਂ ਨੇ ਟਾਈਮ ਫਿਕਸ ਕੀਤਾ ਤੇ ਜਿਹੜੀ ਪੁਲਿਸ ਪਾਰਟੀ ਵੀ ਸਾਡੀ ਉੱਥੇ ਨਾਲ ਸਿਵਲ ਚ ਮੌਜੂਦ ਸੀ ਤੇ ਤਿੰਨ ਦੋਸ਼ੀ ਜਿਹੜੇ ਆਏ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਔਰ ਕਲੀਅਰ ਹੋਇਆ ਉਹਦੇ ਚੋਂ ਇਹ ਪਤਾ ਲੱਗਾ ਵੀ 15-16 ਸਾਲ ਤੋਂ ਇੱਕ ਪੰਕਜ ਨਾਮ ਦਾ ਵਿਅਕਤੀ ਇਹਨਾਂ ਕੋਲ ਪਹਿਲੇ ਮੁੰਚੀ ਦਾ ਕੰਮ ਕਰਦਾ ਸੀ ਆੜਤ ਤੇ ਉਹਨਾਂ ਨੂੰ ਇਹਨੇ ਪਿਛਲੇ ਕੁਝ ਦਿਨਾਂ ਤੋਂ ਤਿੰਨ-ਚਾਰ ਸਾਲ ਤੋਂ ਕੱਢ ਦਿੱਤਾ ਹੋਇਆ ਸੀ ਤੇ ਉਹ ਆਪਣੀ ਆੜਤ ਚਲਾਉਂਦਾ ਸੀ ਤੇ ਉਹਨੇ ਆਪਣੀ ਆੜਤ ਤੇ ਜਿਹੜਾ ਮੁੰਚੀ ਰੱਖਿਆ ਹੋਇਆ ਸੀ ਸ਼ਮਸ਼ੀਰ ਸਿੰਘ ਈਲੀਅਸ ਸ਼ੇਰਾ ਉਹਨੂੰ ਕਿਹਾ ਕਿ ਮੈਂ ਇਹਦੇ ਨਾਲ ਬਦਲਾ ਲੈਣਾ ਹੈ ਇਹਦੇ ਕੋਲ ਆਪਾਂ ਫਰੋਤੀ-ਫਰੋਤੀ ਦੀ ਮੰਗ ਕਰੀਏ ਉਹਨੇ ਫਿਰ ਇਹਨੇ ਇੱਕ ਗੁਰਪ੍ਰੀਤ ਮੁੰਡਿਆ ਦਾ ਨਾਮ ਦੱਸਿਆ ਕਿ ਇਹ ਫੋਨ-ਫੋਨ ਇਹਦੇ ਤੋਂ ਕਰਵਾਨੇ ਆ ਤੇ ਇਹ ਤਿੰਨੋਂ ਇਕੱਠੇ ਬੈਠ ਕੇ ਜਿਹੜੇ ਫੋਨ ਇਹਨਾਂ ਨੇ ਦੋ ਗੁਆਰਵ ਨੂੰ ਕੀਤੇ ਔਰ ਇਸ ਜਿਹੜਾ ਇਹਦੇ ਤੋਂ ਫਰੋਤੀ ਕਰਦੇ ਕਰਦੇ ਸੌਦਾ ਕਰਦੇ 3-4 ਲੱਖ ਰੁਪਏ ਤੇ ਆ ਗਏ ਸੀ 30 ਲੱਖ ਤੋਂ ਇਹ ਤਿੰਨੋਂ ਜਿਹੜੇ ਪੁਲਿਸ ਦੇ ਹੱਥੇ ਛੱਡ ਕੇ ਕਾਬੂ ਹੋ ਗਏ ਦੋ ਸਰ ਗੈਂਗਸਟਰ 골ਡੀ ਬ੍ਰਾਂਡ ਦਾ ਵੀ ਨਾਮ ਰਥੇ ਕਿ ਇਹ ਰਾਣੇ ਹਾਂਜੀ ਇਹ ਰਾਣੇ 골ਡੀ ਬ੍ਰਾਂਡ ਦਾ ਨਾਮ ਲੈ ਕੇ ਔਰ ਜਿਹੜਾ ਫਰੋਤੀ ਦੀ ਮੰਗ ਕੀਤੀ ਸੀਗੀ ਕੀ ਲਗੋ ਬ੍ਰਾਂਤੀ ਸਰ ਇਹਨਾਂ ਦਾ ਕੋਈ ਹੋਰ ਕੀ ਕਿ ਇੱਕ ਤਾਂ ਸਕੂਟਰ ਮੋਟਰਸਾਈਕਲ ਹੈ ਜੀ ਉਹ ਹਨ ਵੇਰੀਫਾਈ ਕਰਦੇ ਚੋਰੀ ਜਾ ਕੇ ਨਿਦਾਮ ਦਾ ਹੈਗਾ ਔਰ ਇੱਕ ਇਹਨਾਂ ਕੋ ਟੁਆਇਪੈਸਟਲ ਸੀ ਕੀ ਸੀ ਸਾਰੇ ਸਤਲੌਜ ਮੋਬਾਈਲ ਮੂਲ ਕੋ ਸਿਸਟਮ ਔਰ ਮੋਬਾਈਲ ਤਾਂ ਹੈਗੇ ਆ ਜੀ ਜਿਹੜੇ ਇਹਨਾਂ ਕੋਲ ਜਿਹੜਾ ਜਿਹਦਾ ਨੈਟ ਯੂਜ਼ ਕਰਦੇ ਰਹੇ ਔਰ ਜਿਹਨਾਂ ਨੂੰ ਕਾਲਾਂ ਕਰਦੇ ਰਹੇ ਉਹ ਸਾਰੇ ਮੋਬਾਈਲ ਰਿਕਵਰ ਹੋ ਗਏ ਆ ਬਾਕੀ ਉਹਨਾਂ ਤੋਂ ਦੇਸੀ ਇਦਾਂ ਦੀ ਜਿਹੜੀ ਹੈ ਇਨਵੈਸਟੀਗੇਸ਼ਨ ਡਿਮਾਂਡ ਲੈ ਕੇ ਕਰ ਕਰਾਂਗੇ ਕਿ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਇਹਨਾਂ ਨੇ ਜਾਂ ਕੁਝ ਹੋਰ ਹੈ ਕੋਈ ਸਰ ਕਿਸ ਤਰ੍ਹਾਂ ਕਾਲ ਕਰ ਲੈਂਦੇ ਜੀ ਇਹਨਾਂ ਨੂੰ ਇਦਾਂ ਕੋਈ ਜਿਵੇਂ ਐਪਸ ਵਗੈਰਾ ਹੈਗੀਆਂ ਜੀ ਐਪਸ ਵਗੈਰਾ ਜਾਂ ਉਹਨੂੰ ਮਾਸਕਿੰਗ ਕਰ ਲੈਂਦੇ ਆਪਣੇ ਨੰਬਰ ਨੂੰ ਐਪ ਦੇ ਥਰੂ ਨੰਬਰ ਜਿਹੜਾ ਹੈਗਾ ਤੁਹਾਨੂੰ ਆ ਜਾਂਦਾ ਹਰ ਵਾਰ ਜਿੰਨੀ ਵਾਰ ਕਾਲ ਕਰਦੇ ਹੋ ਤੁਹਾਨੂੰ ਨੰਬਰ ਬਦਲ ਕੇ ਆ ਜਾਂਦਾ ਉਸ ਤੋਂ ਇਹ ਕਾਲਾਂ ਕਰਦੇ ਰਹੇ ਕਿੰਨੀ ਸੁਰੱਖਿਆ ਮੰਗੀ ਗਈ ਇਹਨਾਂ ਨੂੰ ਇਹਨਾਂ ਨੇ 30 ਲੱਖ ਰੁਪਏ ਮੰਗੀ ਸੀ ਔਰ ਫਿਰ ਉਹ ਕਰਦੇ ਕਰਦੇ 20 ਲੱਖ 15 ਲੱਖ ਤੋਂ ਅਲਟੀਮੇਟਲੀ ਇਹਨਾਂ ਦਾ 30 3 ਲੱਖ ਰੁਪਏ ਦੀ ਗੱਲ ਮੁੱਕੀ ਸੀ ਔਰ ਇਹ ਤਿੰਨਾਂ ਨੇ ਇਹ ਫੈਸਲਾ ਕੀਤਾ ਸੀ ਪੰਪਾ ਜੀ ਨੇ ਉਹਨਾਂ ਨੂੰ ਕਿਹਾ ਸੀ ਵੀ ਆਪਾਂ 30 ਲੱਖ ਲੱਖ ਰੁਪਈਆ ਮੰਗ ਲਾਂਗੇ ਅਗਲੀ ਕਾਰਵਾਈ ਸਰ ਕੀ ਕੀਤੀ ਜਾ ਰਹੀ ਹੈ ਬਸ ਇਹਨਾਂ ਦੀ ਹੁਣ ਜੜੀ ਅਸੀਂ ਇਹੀ ਦੇਖ ਰਹੇ ਹਾਂ ਵੀ ਫੋਨ 'ਚ ਕੋਈ ਹੋਰ ਇਹਨਾਂ ਦਾ ਡਾਟਾ ਵਗੈਰਾ ਉਹਨਾਂ ਦੀ ਫਰੈਂਸਿਕ ਕਰਾ ਕੇ ਵੀ ਕੋਈ ਹੋਰ ਕਿਸੇ ਨੂੰ ਕਾਲਾਂ ਕੀਤੀਆਂ ਜਾਂ ਇਹਨਾਂ ਦੀ ਕੁਝ ਨਿਸ਼ਾਨੀ ਸਰ ਹੋਰ ਇਹਨਾਂ ਦੇ ਮਾਮਲੇ ਵੀ ਪਹਿਲਾਂ ਹੀ ਕੋ ਦਰਜ ਕੀ ਹੈ ਇਹਨਾਂ ਤੇ ਪਹਿਲੇ ਨਹੀਂ ਹੈ ਪਹਿਲੇ ਨਹੀਂ ਕੋ ਦਰਜ ਹੈ